ਪੂਰੇ ਭਰ ਦੇ ਵਿੱਚ ਲੋਕਾਂ ਨੇ ਜਿਹੜੀ ਮੋਦੀ ਦੀ ਤਾਨਾਸ਼ਾਹੀ ਆ, ਉਹਨੂੰ ਵੇਖ ਲਿਆ ਆ। ਸੋ ਉਹ ਤੋਂ ਪੂਰੀ ਤਰ੍ਹਾਂ ਅੱਕ ਕੇ ਜਿਹੜਾ ਪੰਜਾਬ ਦੇ ਵਿੱਚ ਇਸ ਵੇਲੇ 13-0 ਵਾਲਾ ਮਾਹੌਲ, ਉਹ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਨੇ, ਉਹ ਬਣਿਆ ਹੋਇਆ ਹੈਗਾ ਤੇ ਕਲੀਅਰ ਕੱਟ ਆ ਕਿ ਲੋਕ ਇਸ ਵੇਲੇ ਚਾਹੁੰਦੇ ਆ ਤਾਂ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੂੰ ਲੈ ਕੇ ਅੱਗੇ ਵਧ ਰਹੇ ਆ।
ਜਿਵੇਂ ਮੈਮ, ਸ੍ਰੀ ਅਰਵਿੰਦ ਕੇਜਰੀਵਾਲ ਜੀ ਤੁਹਾਡੇ ਪਾਰਟੀ ਦੇ ਜਿਹੜੇ ਕਨਵੀਨਰ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੁਹਾਨੂੰ ਲੱਗਦਾ ਵੀ ਉਹਨਾਂ ਦਾ ਜੇਲ੍ਹ ਜਾਣ ਦੇ ਨਾਲ ਕੋਈ ਚੋਣ ਮੁਹਿੰਮ ਦੇ ਉੱਤੇ ਕਿੰਨਾ ਕੁ ਫਰਕ ਪਊਗਾ ਜਾਂ ਕੀ?
ਨਹੀਂ, ਅਸਲ 'ਚ ਅਰਵਿੰਦ ਕੇਜਰੀਵਾਲ ਨੂੰ ਜੇ ਆਪਾਂ ਦੇਖੀਏ ਤਾਂ ਉਹ ਇਕੱਲੇ ਹਿਊਮਨ ਬੀਇੰਗ ਨਹੀਂ ਆ। ਉਹਨਾਂ ਦੀ ਸੋਚ ਜਿਹੜੀ ਇਸ ਵੇਲੇ ਉਹ ਪੂਰੇ ਲੋਕਾਂ ਦੇ ਵਿੱਚ, ਵਲੰਟੀਅਰ ਦੇ ਵਿੱਚ, ਹਰ ਘਰ ਦੇ ਵਿੱਚ ਜਿਹੜੀ ਐਂਟਰ ਕਰ ਤੇ ਜਿਹਨੂੰ ਕੋਈ ਕੱਢ ਨਹੀਂ ਸਕਦਾ ਹੈਗਾ। ਸੋ ਬੇਸਿਕਲੀ ਅੱਜ ਉਹ ਜੇਲ੍ਹ ਗਏ ਨੇ ਤਾਂ ਮੈਂ ਤਾਂ ਇਹ ਕਹੂੰਗੀ ਕਿ ਬਿਲਕੁਲ ਉੱਥੋਂ ਤਕੜੇ ਹੋ ਕੇ ਨਿਕਲਣਗੇ, ਕਿਉਂਕਿ ਦੇਸ਼ ਦਾ ਬੱਚਾ ਬੱਚਾ ਕੋਨੇ-ਕੋਨੇ 'ਚ ਅੱਜ ਬਹੁਤ ਵੱਡਾ ਰੋਸ ਆ, ਬਹੁਤ ਵੱਡਾ ਜਿਹੜਾ ਲੋਕਾਂ ਦੇ ਵਿੱਚ ਸੰਘਰਸ਼।